ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ weather by Saminder ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ Punjab ਦੇ ਅੱਜ ਰਾਤ ਦੇ ਮੌਸਮ ਦੇ ਕੀ ਹਾਲਾਤ ਨੇ। 1 ਅਗਸਤ 2024 ਸ਼ਾਮ 7 ਵਜੇ ਤੋਂ ਲੈ ਕੇ ਸਵੇਰੇ 7 ਵਜੇ ਦੀ ਗੱਲ ਕਰਾਂਗੇ ਜੀ। ਦੇਖਾਂਗੇ ਕਿਸ ਇਲਾਕੇ ਵਿੱਚ ਸਿਸਟਮ ਬਣਦਾ ਦਿਖਾਈ ਦੇ ਰਿਹਾ ਤੇ ਕਿਸ ਇਲਾਕੇ ਵਿੱਚ ਮੀਂਹ ਦੇ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਕਿਉਂਕਿ Punjab ਦੇ ਵਿੱਚ ਸਵੇਰ ਵੇਲੇ ਤੋਂ ਹੀ ਲਗਾਤਾਰ ਮੀਂਹ ਪੈ ਰਹੇ ਨੇ, ਹੜ੍ਹ ਵਰਗੇ ਹਾਲਾਤ ਆਉਂਦੇ ਜਾਪਦੇ ਨੇ, ਕਿਉਂਕਿ ਬਿਆਸ ਦਰਿਆ ਦੇ ਉੱਪਰ ਡੈਮ ਵੀ ਖੋਲ੍ਹ ਦਿੱਤੇ ਗਏ ਨੇ। ਹਿਮਾਚਲ ਵਿੱਚ ਲਗਾਤਾਰ ਮੀਂਹ ਪੈਣ ਦੇ ਕਾਰਨ Punjab ਦੇ ਵਿੱਚ ਦੁਬਾਰਾ ਤੋਂ ਹੜ੍ਹਾਂ ਦਾ ਖਤਰਾ ਬਣਦਾ ਦਿਖਾਈ ਦੇ ਰਿਹਾ। ਅਗਰ ਅਜਿਹੇ ਦੇ ਵਿੱਚ Punjab ਦੇ ਵਿੱਚ ਵੱਡੀ ਕਾਰਵਾਈ ਹੁੰਦੀ ਹੈ ਮੌਸਮ ਦੀ, ਤਾਂ ਕਿਤੇ ਨਾ ਕਿਤੇ Punjab ਦੇ ਵਿੱਚ ਕਿਸਾਨਾਂ ਦਾ ਨੁਕਸਾਨ, ਜਾਨ ਮਾਲ ਦਾ ਨੁਕਸਾਨ ਅਤੇ ਹੋਰਨਾਂ ਚੀਜ਼ਾਂ ਦੇ ਵਿੱਚ Punjab ਦਾ ਨੁਕਸਾਨ ਹੋਣਾ ਤੈਅ ਹੈ। ਗੱਲ ਕਰਾਂਗੇ ਜੀ ਸਿਸਟਮ ਕਿਸ ਇਲਾਕੇ 'ਚ ਬਣ ਰਿਹਾ, ਤਾਜ਼ਾ ਸੈਟਲਾਈਟ ਇਮੇਜ ਦੇਖਦੇ ਹਾਂ ਜੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਓ ਜੀ। ਦੇਖ ਸਕਦੇ ਹੋ ਸਿਸਟਮ ਬਣਦਾ ਦਿਖਾਈ ਦੇ ਰਿਹਾ, ਖਾਸ ਕਰਕੇ ਸਰਹੱਦੀ ਇਲਾਕਿਆਂ ਦੇ ਵਿੱਚ। ਜ਼ਿਲ੍ਹੇ ਵਾਈਜ਼ ਗੱਲ ਕਰ ਲੈਂਦੇ ਹਾਂ ਕਿਸ ਜ਼ਿਲ੍ਹੇ ਵਿੱਚ ਕੀ ਸਿਸਟਮ ਬਣਦਾ ਦਿਖਾਈ ਦੇ ਰਿਹਾ ਜੀ। ਜ਼ਿਲ੍ਹੇ ਵਾਈਜ਼ ਗੱਲ ਕੀਤੀ ਜਾਵੇ ਤਾਂ ਖਾਸ ਕਰਕੇ ਸਿਸਟਮ ਜਿਹੜਾ ਪਟਿਆਲਾ, ਫਤਿਹਗੜ੍ਹ ਸਾਹਿਬ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮਲੇਰਕੋਟਲਾ, ਬਰਨਾਲਾ, ਸੰਗਰੂਰ, ਮਾਨਸਾ, ਇੱਕ ਸਿਸਟਮ ਇਹਨਾਂ ਦੇ ਵਿੱਚ ਬਣਦਾ ਦਿਖਾਈ ਦੇ ਰਿਹਾ। ਦੂਜਾ ਸਿਸਟਮ ਜਿਹੜਾ ਸ਼ੁਰੂਆਤੀ ਤੌਰ ਤੇ ਫਾਜ਼ਿਲਕਾ, ਮੁਕਤਸਰ, ਬਠਿੰਡਾ, ਮੋਗਾ, ਫਰੀਦਕੋਟ, ਫਿਰੋਜ਼ਪੁਰ, ਕਪੂਰਥਲਾ, ਤਰਨਤਾਰਨ, ਅੰਮ੍ਰਿਤਸਰ ਸਾਹਿਬ, ਇਹਨਾਂ ਦੇ ਵਿੱਚ 2 ਨੰਬਰ ਦਾ ਸਿਸਟਮ ਬਣਦਾ ਦਿਖਾਈ ਦੇ ਰਿਹਾ। ਤੇ ਇਹ ਦੋ ਸਿਸਟਮ ਜਿਹੜੇ ਨੇ ਅੱਜ ਰਾਤ Punjab ਦੇ ਵਿੱਚ ਐਕਟਿਵ ਹੁੰਦੇ ਦਿਖਾਈ ਦੇ ਰਹੇ ਨੇ। ਅਗਰ ਮੌਸਮ ਸਹੀ ਰਿਹਾ, ਸਹੀ ਤਰੀਕੇ ਦੇ ਨਾਲ ਅਗਰ ਵਰਤਾਰਾ ਹਵਾ ਨੇ ਕੀਤਾ, ਕਿਉਂਕਿ ਬੀਤੀ ਕੱਲ੍ਹ ਵੀ ਸਿਸਟਮ ਬਣਿਆ ਸੀ ਪਰ ਉਹ ਦੁਆਬੇ ਦੇ ਖੇਤਰ ਤੋਂ ਹੁੰਦਾ ਹੋਇਆ ਹਿਮਾਚਲ ਵੱਲ ਲੰਘ ਗਿਆ, ਕਿਉਂਕਿ ਬਹੁਤ ਤੇਜ਼ ਹਵਾ ਚੱਲੀ ਹੈ ਦੱਖਣ ਸਾਈਡ ਤੋਂ, ਜਿਸ ਦੇ ਨਾਲ ਕਿ ਮੌਸਮ ਦੇ ਵਿੱਚ ਤਬਦੀਲੀ ਆਈ ਸੀ ਰਾਤ ਦੇ ਵੇਲੇ। ਨਹੀਂ ਤਾਂ ਇਹ ਜਿਹੜੇ ਸਿਸਟਮ ਪ੍ਰੋਪਰ ਤੌਰ 'ਤੇ Punjab ਦੇ ਵਿੱਚ ਐਕਟੀਵੇਟ ਹੋਣ ਦੇ ਪੂਰੇ ਪੂਰੇ ਚਾਂਸ ਬਣੇ ਹੋਏ ਸੀ। ਹੁਣ ਇਹ ਜਿਹੜੇ ਸਿਸਟਮ ਨੇ ਇਹ ਲਗਭਗ ਰਾਤ 11-12 ਵਜੇ ਦੇ ਨੇੜੇ ਤੇੜੇ ਸਿਸਟਮ Punjab ਵਿੱਚ ਐਕਟੀਵੇਟ ਹੁੰਦੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੇ ਨਾਲ ਹਲਕੀ ਤੋਂ ਦਰਮਿਆਨੀ ਮੀਂਹ ਦੀ ਉਮੀਦ ਕੀਤੀ ਜਾ ਸਕਦੀ ਹੈ। ਬਾਕੀ ਓਵਰਆਲ Punjab ਦੇ ਵਿੱਚ ਮੌਸਮ ਦੇ ਵਿੱਚ ਗੱਲ ਕਰੀਏ, ਤਾਪਮਾਨ ਦੇ ਵਿੱਚ ਕਮੀ ਆ ਚੁੱਕੀ ਹੈ ਜੀ। 3-4 ਡਿਗਰੀ ਤਾਪਮਾਨ ਘੱਟ ਚੁੱਕਿਆ, ਕਿਉਂਕਿ ਲਗਾਤਾਰ ਸਵੇਰ ਵੇਲੇ ਤੋਂ ਬੱਦਲਵਾਈ ਬਣੀ ਹੋਈ ਸੀ, ਜਿਸ ਦੇ ਨਾਲ ਤਾਪਮਾਨ ਦੇ ਵਿੱਚ ਕਮੀ ਦੇਖਣ ਨੂੰ ਮਿਲੀ ਦਿਨ ਵੇਲੇ ਅਤੇ ਰਾਤ ਦੇ ਵੇਲੇ ਵੀ ਕਮੀ ਬਣੀ ਰਹੇਗੀ। ਮੌਸਮ ਦੇ ਵਿੱਚ ਠੰਡ ਦਾ ਅਹਿਸਾਸ ਹੋਣਾ ਅੱਜ ਲਾਜ਼ਮੀ ਦਿਖਾਈ ਦੇ ਰਿਹਾ ਹੈ ਜੀ। ਇਹ ਸੀ ਜੀ ਅਪਡੇਟ ਰਾਤ ਦੀ, ਅੱਜ ਸ਼ਾਮ 7 ਵਜੇ ਤੋਂ ਲੈ ਕੇ ਸਵੇਰ ਦੇ 7 ਵਜੇ ਦੀ। ਬਾਕੀ ਵਿੱਚ ਵਿਚਾਲੇ ਅਗਰ ਕੋਈ ਵੀ ਅਪਡੇਟ ਆਉਂਦੀ ਹੈ ਚੈਨਲ 'ਤੇ ਜਲਦ ਲੈ ਕੇ ਹਾਜ਼ਰ ਹੋਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਤੁਹਾਨੂੰ ਉਹ ਵੀਡੀਓਜ਼ ਵੀ ਮਿਲਦੀਆਂ ਰਹਿਣ। ਅਸੀਂ ਸਵੇਰ, ਦੁਪਹਿਰ ਤੇ ਸ਼ਾਮ ਲਗਾਤਾਰ ਵੀਡੀਓਜ਼ ਲੈ ਕੇ ਆਉਂਦੇ ਹਾਂ ਜੀ ਤੁਹਾਡੇ ਤੱਕ। ਲਗਾਤਾਰ ਵੈਦਰ ਦੀ ਰਿਪੋਰਟ ਲੈਣ ਦੇ ਲਈ ਸਬਸਕ੍ਰਾਈਬ ਕਰ ਦਿਓ ਚੈਨਲ weather by Saminder ਨੂੰ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।